ਜਿਹੜੇ ਜ਼ਿਆਦਾ ਸੋਚੀ ਪਏ ਹੋਏ ਨਾ ਕਿ ਪਤਾ ਨਹੀਂ ਦੀਵਾਲੀ 20 ਨੂੰ ਹੇਗੀ ਜਾਂ 21 ਨੂੰ ਹੇਗੀ ਆ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹਵਾਂਗਾ ਕਿ ਭਰਾਵੋ, ਦੀਵਾਲੀ ਭਾਵੇਂ 20 ਨੂੰ ਮਨਾ ਲਓ, ਭਾਵੇਂ 21 ਨੂੰ ਮਨਾ ਲਓ, ਇੰਨੀਆਂ ਸਦੀਆਂ ਤੋਂ ਦੀਵਾਲੀਆਂ ਮਨਾਉਂਦੇ ਆ ਰਹੇ ਆ। ਬਾਹਰ ਦੇ ਆਪਾਂ ਦੀਵੇ ਬੜੇ ਜਲਾ ਲਏ ਆ, ਪਰ ਅੰਦਰਲਾ ਦੀਵਾ ਤੇ ਹਾਲੇ ਤੱਕ ਜਲਿਆ ਨਹੀਂ ਆ। ਦੀਵਾਲੀ ਤੇ ਘਰਾਂ ਵਿੱਚ ਸਜਾਵਟਾਂ ਤਾਂ ਬੜੀਆਂ ਕਰ ਲਈਆਂ ਵਾ, ਪਰ ਮਨ ਦੇ ਵਿੱਚ ਖਲੇਰਾ ਤਾਂ ਹਾਲੇ ਵੀ ਪਿਆ ਹੋਇਆ ਵਾ। ਦੀਵਾਲੀ ਤੇ ਰਾਤ ਵੇਲੇ ਘਰ ਦੇ ਬੂਹੇ ਖੋਲ੍ਹ ਕੇ ਮਾਇਆ ਤਾਂ ਪ੍ਰਵੇਸ਼ ਕਰਵਾ ਲਈ ਆ, ਪਰ ਦੋਸਤੋ, ਇਨਸਾਨ ਦੀ ਤ੍ਰਿਸ਼ਨਾ ਤਾਂ ਹਾਲੇ ਤੱਕ ਨਹੀਂ ਬੁਝੀ। ਦੀਵਾਲੀ ਤੋਂ ਦੋਸਤੋ ਆਪਾਂ ਮੂਰਤੀ ਪੂਜਾ ਤਾਂ ਬੜੀ ਕਰ ਲਈ ਆ, ਪਰ ਮਨ ਦੀ ਹਾਲਤ ਤਾਂ ਹਾਲੇ ਵੀ ਸ਼ੈਤਾਨਾਂ ਵਾਲੀ ਆ। ਦੀਵਾਲੀ ਤੇ ਕਾਰੋਬਾਰ ਤੇ ਘਰਾਂ ਦੇ ਵਿੱਚ ਸਫਾਈਆਂ ਕਰਕੇ ਪੁਰਾਣੀਆਂ ਚੀਜ਼ਾਂ ਤਾਂ ਬਾਹਰ ਕੱਢਤੀਆਂ ਵਾ, ਪਰ ਦੋਸਤੋ, ਕਈ ਸਦੀਆਂ ਤੋਂ ਪੰਜ ਵਿਕਾਰਾਂ ਨੂੰ ਤਾਂ ਹਾਲੇ ਵੀ ਬਾਹਰ ਨਹੀਂ ਕੱਢਿਆ। ਮੇਰੇ ਕਹਿਣ ਦਾ ਮਤਲਬ ਸਾਰਾ ਦੋਸਤੋ ਇਹ ਵਾ ਕਿ ਗੱਲ ਇਹ ਨਹੀਂ ਆ ਕਿ ਦੀਵਾਲੀ 20 ਨੂੰ ਆ ਜਾਂ 21 ਨੂੰ ਆ, ਗੱਲ ਇਹ ਵਾ ਕਿ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਚੇਂਜਿਸ ਆਇਆ ਜਾਂ ਨਹੀਂ ਆਇਆ। ਇਸ ਕਰਕੇ ਦੋਸਤੋ, ਜਿਹੜੇ ਜ਼ਿਆਦਾ ਸੋਚਦੇ ਨਾ ਕਿ ਦੀਵਾਲੀ 20 ਨੂੰ ਆ ਜਾਂ 21 ਨੂੰ ਆ, ਇਹ ਵੀਡੀਓ ਉਹਨਾਂ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਕੱਲ੍ਹ 17 ਤਰੀਕ ਨੂੰ ਮੇਰਾ ਜਨਮ ਦਿਨ ਹੈਗਾ ਸੀ। ਜਿਨ੍ਹਾਂ ਜਿਨ੍ਹਾਂ ਨੇ ਵਧਾਈ ਦਿੱਤੀ ਆ, ਉਹਨਾਂ ਦਾ ਧੰਨਵਾਦ, ਤੇ ਜਿਨ੍ਹਾਂ ਨੇ ਨਹੀਂ ਦਿੱਤੀ, ਉਹ ਇਸ ਕਮੈਂਟ 'ਚ ਵਧਾਈ ਦੇ ਦਿਓ ਤੇ ਮੈਂ ਤੁਹਾਨੂੰ ਰਿਪਲਾਈ ਕਰ ਦਾਂਗਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਹੈਪੀ ਸਿੰਘ ਤੇ ਤੁਹਾਡਾ ਸਾਰਿਆਂ ਦਾ ਮੇਰੇ ਆਪਣੇ, ਤੁਹਾਡੇ ਆਪਣੇ YouTube channel ਤੇ ਸਵਾਗਤ ਆ, ਜਿਹਦਾ ਨਾਮ ਆ happyaroracosmetic। ਤੇ ਦੋਸਤੋ, ਇਹ ਵੀਡੀਓ ਦਾ ਵਲੌਗ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਹੈਪੀ ਦੀਵਾਲੀ ਐਡਵਾਂਸ। ਤੇ ਦੋਸਤੋ, ਆਪਾਂ ਇਸ ਵਲੌਗ ਦੇ ਮੇਨ ਟੌਪਿਕ ਤੇ ਆਉਣ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਮੈਂ ਦੀਵਾਲੀ ਦਾ ਜਿਹੜਾ ਸੀਜ਼ਨ ਮੰਜਾ ਲਾਇਆ ਵਾ, ਉਹ ਕਿਹੜਾ ਕਿਹੜਾ ਸਮਾਨ ਰੱਖਿਆ ਵਾ ਤੇ ਲੜੀਆਂ ਕਿਹੜੀਆਂ ਲਾਈਆਂ ਵਾ। ਪਹਿਲੇ ਆਓ ਤੁਹਾਨੂੰ ਦਿਖਾਉਂਦੇ ਆ ਤੇ ਫੇਰ ਆਪਾਂ ਇਸ ਵਲੌਗ ਨੂੰ ਕੰਟੀਨਿਊ ਕਰਦੇ ਆ।
ਤੇ ਆਹ ਵੇਖੋ ਦੋਸਤੋ, ਇਹ ਸਾਰੇ ਹਾਰ ਬਾਹਰ ਟੰਗਣੇ ਆ ਤੇ ਇਹ ਸਾਰੇ ਬੱਚਿਆਂ ਦੇ ਟੋਏ ਪਏ ਆ, ਇਹ ਵੀ ਬਾਹਰ ਮੰਜਾ ਲਾਣਾ ਵਾ। ਤੇ ਦੋਸਤੋ, ਅੱਜ ਤਰੀਕ ਹੈਗੀ ਆ 18 ਤੇ ਕੱਲ੍ਹ ਹੈਗੀ ਸੀ 17। ਤੇ ਕੱਲ੍ਹ 17 ਤਰੀਕ ਨੂੰ ਮੇਰਾ ਜਨਮ ਦਿਨ ਹੈਗਾ ਸੀ। ਜਿਨ੍ਹਾਂ ਜਿਨ੍ਹਾਂ ਨੇ ਵਧਾਈ ਦਿੱਤੀ ਆ, ਉਹਨਾਂ ਦਾ ਧੰਨਵਾਦ, ਤੇ ਜਿਨ੍ਹਾਂ ਨੇ ਨਹੀਂ ਦਿੱਤੀ, ਉਹ ਇਸ ਕਮੈਂਟ 'ਚ ਵਧਾਈ ਦੇ ਦਿਓ ਤੇ ਮੈਂ ਤੁਹਾਨੂੰ ਰਿਪਲਾਈ ਕਰ ਦਾਂਗਾ। ਤੇ ਦੋਸਤੋ, ਮੈਂ ਕੱਲ੍ਹ ਤੋਂ ਹੀ ਮੰਜਾ ਸਟਾਰਟ ਕਰਤਾ ਸੀ ਲਾਣਾ, ਮਤਲਬ ਕਿ ਕੱਲ੍ਹ 17 ਤਰੀਕ ਨੂੰ ਆਪਣੇ ਜਨਮ ਦਿਨ ਵਾਲੇ ਦਿਨ, ਤੇ 17 ਵੀ ਲਾਵਾਂਗਾ, 18 ਵੀ ਲਾਵਾਂਗਾ, 19 ਵੀ ਲਾਵਾਂਗਾ, 20 ਵੀ ਲਾਵਾਂਗਾ ਤੇ 21 ਵੀ ਲਾਵਾਂਗਾ। ਕਿਉਂਕਿ ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਕੋਈ ਕਹਿੰਦਾ ਵਾ ਕਿ 20 ਨੂੰ ਦੀਵਾਲੀ ਮਨਾਣੀ ਆ, ਕੋਈ ਕਹਿੰਦਾ ਵਾ 21 ਨੂੰ ਦੀਵਾਲੀ ਮਨਾਣੀ ਆ, ਕੋਈ ਕਹਿੰਦਾ 20 ਨੂੰ ਦੀਵਾਲੀ ਹੈਗੀ ਆ, ਕੋਈ ਕਹਿੰਦਾ 21 ਨੂੰ ਦੀਵਾਲੀ ਹੈਗੀ ਆ। ਤੇ ਜਿਹੜਾ 20 ਨੂੰ ਦੀਵਾਲੀ ਮਨਾਏਗਾ, ਉਹ 19 ਨੂੰ ਵੀ ਦੀਵਾਲੀ ਲਏਗਾ ਤੇ 20 ਨੂੰ ਵੀ ਲਏਗਾ ਦੀਵਾਲੀ। ਤੇ ਜਿਹੜਾ 21 ਨੂੰ ਮਨਾਏਗਾ, ਉਹ 20 ਨੂੰ ਦੀਵਾਲੀ ਲਏਗਾ ਤੇ 21 ਨੂੰ ਵੀ ਲਏਗਾ। ਇਸ ਕਰਕੇ ਦੋਸਤੋ, ਭਾਵੇਂ ਦੀਵਾਲੀ ਲੋਕੀ 20 ਨੂੰ ਮਨਾਣ ਤੇ ਭਾਵੇਂ 21 ਨੂੰ ਮਨਾਣ, ਪਰ ਸਾਨੂੰ ਤੇ ਦੋਨੇ ਦਿਨ ਮੰਜਾ ਲਾਣਾ ਪੈਣਾ ਦਾ, ਕਿਉਂਕਿ ਹੋ ਸਕਦਾ ਕਿ ਕਈਆਂ ਨੇ 20 ਨੂੰ ਮਨਾਣੀ ਆ ਤੇ ਕਈਆਂ ਨੂੰ 21 ਨੂੰ ਮਨਾਣੀ ਆ। ਤੇ ਦੋਸਤੋ, ਤੁਹਾਡੇ ਸ਼ਹਿਰ ਵਿੱਚ ਕਿਹੜੀ ਤਰੀਕ ਨੂੰ ਮਨਾਣੀ ਆ, ਕਮੈਂਟ ਵਿੱਚ ਜ਼ਰੂਰ ਦੱਸਿਓ। ਤੇ ਦੋਸਤੋ, ਭਾਵੇਂ ਦੀਵਾਲੀ 20 ਨੂੰ ਹੋਵੇ ਤੇ ਭਾਵੇਂ 21 ਨੂੰ ਹੋਵੇ, ਪਰ ਇੱਕ ਜਾਣਿਆਂ ਨੂੰ ਬੜਾ ਫਾਇਦਾ ਹੈਗਾ ਜੇ। ਉਹ ਪਤਾ ਕੀ? ਦੁਕਾਨਦਾਰਾਂ ਨੂੰ ਤੇ ਬੜਾ ਫਾਇਦਾ ਜੇ, ਕਿਉਂਕਿ ਦੁਕਾਨਦਾਰਾਂ ਦੀ ਦੋ ਦੀਵਾਲੀ ਨਿਕਲ ਆਈਆਂ, ਉਹਨਾਂ ਦੀ ਵੱਧ ਤੋਂ ਵੱਧ ਸੇਲ ਹੋਏਗੀ। ਉਹਨਾਂ ਦੀ 20 ਨੂੰ ਵੀ ਸੇਲ ਹੋਏਗੀ ਤੇ 21 ਨੂੰ ਵੀ ਸੇਲ ਹੋਏਗੀ। ਗੱਲਾਂ ਦੀ ਗੱਲਾਂ, ਦੁਕਾਨਦਾਰਾਂ ਦੀ ਲਾਟਰੀ ਨਿਕਲ ਆਈ ਜੇ। ਤੇ ਦੋਸਤੋ, ਜਿਹੜੇ ਜ਼ਿਆਦਾ ਸੋਚੀ ਪਏ ਹੋਏ ਨਾ ਕਿ ਪਤਾ ਨਹੀਂ ਦੀਵਾਲੀ 20 ਨੂੰ ਹੈਗੀ ਜਾਂ 21 ਨੂੰ ਹੈਗੀ ਆ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹਾਂਗਾ ਕਿ ਭਰਾਵੋ, ਦੀਵਾਲੀ ਭਾਵੇਂ 20 ਨੂੰ ਮਨਾ ਲਓ, ਭਾਵੇਂ 21 ਨੂੰ ਮਨਾ ਲਓ, ਇੰਨੀਆਂ ਸਦੀਆਂ ਤੋਂ ਦੀਵਾਲੀਆਂ ਮਨਾਉਂਦੇ ਆ ਰਹੇ ਆ। ਬਾਹਰ ਦੇ ਆਪਾਂ ਦੀਵੇ ਬੜੇ ਜਲਾ ਲਏ ਆ, ਪਰ ਅੰਦਰਲਾ ਦੀਵਾ ਤੇ ਹਾਲੇ ਤੱਕ ਜਲਿਆ ਨਹੀਂ ਆ। ਦੀਵਾਲੀ ਤੇ ਘਰਾਂ ਦੇ ਵਿੱਚ ਲਾਈਟਾਂ ਲਾ ਕੇ ਬੜੀ ਜਗਮਗ ਤਾਂ ਕਰ ਲਈ ਆ, ਪਰ ਜ਼ਿੰਦਗੀ ਹਾਲੇ ਵੀ ਕਈ ਸਦੀਆਂ ਤੋਂ ਹਨੇਰੇ ਦੇ ਵਿੱਚ ਹੀ ਗੁਜ਼ਰ ਰਹੀ ਆ। ਦੀਵਾਲੀ ਤੇ ਰਾਤ ਵੇਲੇ ਘਰ ਦੇ ਬੂਹੇ ਖੋਲ੍ਹ ਕੇ ਮਾਇਆ ਤਾਂ ਪ੍ਰਵੇਸ਼ ਕਰਵਾ ਲਈ ਆ, ਪਰ ਦੋਸਤੋ, ਇਨਸਾਨ ਦੀ ਤ੍ਰਿਸ਼ਨਾ ਤਾਂ ਹਾਲੇ ਤੱਕ ਨਹੀਂ ਬੁਝੀ। ਦੀਵਾਲੀ ਤੋਂ ਦੋਸਤੋ ਆਪਾਂ ਮੂਰਤੀ ਪੂਜਾ ਤਾਂ ਬੜੀ ਕਰ ਲਈ ਆ, ਪਰ ਮਨ ਦੀ ਹਾਲਤ ਤਾਂ ਹਾਲੇ ਵੀ ਸ਼ੈਤਾਨਾਂ ਵਾਲੀ ਆ। ਦੀਵਾਲੀ ਤੇ ਕਾਰੋਬਾਰ ਤੇ ਘਰਾਂ ਦੇ ਵਿੱਚ ਸਫਾਈਆਂ ਕਰਕੇ ਪੁਰਾਣੀਆਂ ਚੀਜ਼ਾਂ ਤਾਂ ਬਾਹਰ ਕੱਢਤੀਆਂ ਵਾ, ਪਰ ਦੋਸਤੋ, ਕਈ ਸਦੀਆਂ ਤੋਂ ਪੰਜ ਵਿਕਾਰਾਂ ਨੂੰ ਤਾਂ ਹਾਲੇ ਵੀ ਬਾਹਰ ਨਹੀਂ ਕੱਢਿਆ। ਮੇਰੇ ਕਹਿਣ ਦਾ ਮਤਲਬ ਸਾਰਾ ਦੋਸਤੋ ਇਹ ਵਾ ਕਿ ਗੱਲ ਇਹ ਨਹੀਂ ਆ ਕਿ ਦੀਵਾਲੀ 20 ਨੂੰ ਆ ਜਾਂ 21 ਨੂੰ ਆ, ਗੱਲ ਇਹ ਵਾ ਕਿ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਚੇਂਜਿਸ ਆਇਆ ਜਾਂ ਨਹੀਂ ਆਇਆ। ਇਸ ਕਰਕੇ ਦੋਸਤੋ, ਜਿਹੜੇ ਜ਼ਿਆਦਾ ਸੋਚਦੇ ਨਾ ਕਿ ਦੀਵਾਲੀ 20 ਨੂੰ ਆ ਜਾਂ 21 ਨੂੰ ਆ, ਇਹ ਵੀਡੀਓ ਉਹਨਾਂ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਦੋਸਤੋ, ਤੁਹਾਨੂੰ ਮੇਰੀਆਂ ਗੱਲਾਂ ਕਿੱਦਾਂ ਦੀ ਲੱਗੀਆਂ, ਕਮੈਂਟ ਬਾਕਸ ਵਿੱਚ ਦੱਸਿਓ। ਤੇ ਆਪਾਂ ਤੁਹਾਨੂੰ ਹੁਣ ਮਿਲਾਂਗੇ ਨੈਕਸਟ ਵਲੌਗ 'ਚ। ਤਦ ਤੱਕ ਲਈ ਸਤਿ ਸ੍ਰੀ ਅਕਾਲ।